ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu Badarpuria dairy farm ਦੇ ਵਿੱਚ ਤੁਹਾਡਾ ਦੋਸਤੋ ਸਵਾਗਤ ਕਰਦੇ ਹਾਂ, ਕਿਉਂਕਿ ਅੱਜ ਦੀ ਵਿਜ਼ਿਟ ਜਿਹੜੀ ਆ ਇੱਕ ਵੱਖਰੀ ਮਨੁੱਖਤਾ ਦੀ ਸੇਵਾ ਲਈ ਬਣਨ ਲੱਗੀ ਆ। ਇਸ ਵੀਡੀਓ ਦਰਦ ਭਰੀ ਕਹਾਣੀ ਦੇ ਨਾਲ ਜੁੜੀ ਆ। ਸਾਰੀ ਤੁਹਾਨੂੰ ਵਾਰਦਾਤ ਦੱਸਾਂਗੇ, ਕੀ ਹੋਇਆ, ਕਿਸ ਦਾ ਗੱਲ ਬਣੀ। ਜਥੇਦਾਰ ਬਾਬਾ ਜੀ ਨੇ ਬਾਣੇ ਬਾਣੇ ਦੇ ਧਾਰਨ ਨੇ, ਸਤਿਗੁਰ ਦੇ ਨਾਲ ਪ੍ਰੇਮ ਕਰਦੇ ਨੇ। ਠੀਕ ਹੈ ਜੀ। ਰਿਕੁਐਸਟ ਕਰਦੇ ਆ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਕਿਉਂਕਿ ਨਵੀਂ ਵੀਡੀਓ ਜਿਹੜੀ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਸ ਕਰਦੇ ਹਾਂ ਕਿ ਜੀ ਜੋ ਵੀ ਇਸ ਚੈਨਲ ਦੇ ਨਾਲ ਜਿਹੜੇ ਜੁੜੇ ਨੇ ਮੇਰੇ ਭੈਣ ਭਰਾ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਤੇ ਗਰਮੀ ਬਹੁਤ ਜ਼ਿਆਦਾ ਪੈਣ ਡਈ ਆ, ਆਪਣਾ ਖਿਆਲ ਰੱਖੋ। ਜੋ ਵੀ ਕਿਸੇ ਨੇ ਕੋਈ ਜ਼ਰੂਰੀ ਕਾਰੋਬਾਰ ਕੰਮ ਕਾਰ ਨੂੰ ਜਾਣਾ ਹੈ, ਉਹ ਜਾਇਆ ਕਰੋ, ਫਾਲਤੂ ਘਰੋਂ ਨਾ ਬਾਹਰ ਨਿਕਲਿਆ ਕਰੋ। ਇਹ ਜੀਵਨ ਅਮੋਲ ਹੈ, ਇੱਕ ਵਾਰੀ ਮਿਲਦਾ ਹੈ। ਆਪਣਾ ਫਰਜ਼ ਬਣਦਾ ਹੈ ਇਹਨੂੰ ਸੰਭਾਲਣ ਦਾ, ਕਿਉਂਕਿ ਦੂਜੀ ਵਾਰਾਂ ਦੁਬਾਰਾ ਤੇ ਕੋਈ ਆਉਂਦਾ ਨਹੀਂ ਆ ਤੇ ਨਾ ਕਿਸੇ ਨੇ ਕੋਈ ਆਉਂਦਾ ਵੇਖਿਆ ਹੀ ਆ। ਤੇ ਜੀਵਨ ਨੂੰ ਇਹਦੇ ਵਿੱਚ ਅਮੋਲ ਖਜ਼ਾਨੇ ਜੋ ਆਪਾਂ ਅੱਗੇ ਆਪਣੇ ਪਰਿਵਾਰ ਦੇ ਵਿੱਚ ਖਿਲਾਰਨੇ ਆ। ਇੱਕ ਫੁੱਲ ਦੀ ਫੁੱਲ ਤਰ੍ਹਾਂ ਹੁੰਦਾ ਜੀਵਨ, ਜੋ ਇਹ ਫੁੱਲ ਖਿੱਲਰਦਾ ਏ, ਨਾਲ ਮੁੜ ਕੇ ਟਾਹਣੀਆਂ ਲੱਗਦੀਆਂ ਏ, ਉਹ ਤੋਂ ਅਗਾਂਹ ਫਿਰ ਵੱਧਦਾ ਜਾਂਦਾ ਏ, ਵੱਡੀ ਫੁਲਾਰੀ ਬਣ ਜਾਂਦੀ ਇਹਨੂੰ। ਠੀਕ ਆ, ਗਾਂਹ ਧੀਆਂ ਪੁੱਤ ਹੋ ਜਾਂਦੇ ਆ। ਇਹਨੂੰ ਫਰਜ਼ ਸਮਝਦੇ ਹੋਏ ਆਪਣਾ ਖਿਆਲ ਰੱਖਿਆ ਕਰੋ। ਬੜੇ ਅੱਜ ਕੱਲ੍ਹ ਅਟੈਕ, ਹਾਰਟ ਅਟੈਕ ਗਰਮੀ ਦੇ ਕਾਰਨ ਜਾਂ ਕੋਈ ਹੋਰ ਬਿਮਾਰੀ ਧੁੱਪ ਦੇ ਕਾਰਨ ਜਾਂਦੀ ਆ। ਚਲੋ ਅਸੀਂ ਵੀ ਜਾਂਦੇ ਹਾਂ। ਹੁਣ ਤਕਰੀਬਨ ਸ਼ਾਮ ਚਾਰ, ਸਾਢੇ ਕੁ ਚਾਰ ਦਾ ਸਮਾਂ ਹੋ ਗਿਆ ਏ ਤੇ ਅਸੀਂ ਵੀ ਘਰੇ ਰੈਸਟ ਕਰਦੇ ਰਹੇ ਹਾਂ ਦੁਪਹਿਰੇ, ਤੇ ਹੁਣ ਚਲੋ ਠੰਡਾ ਆਇਆ ਤੇ ਮਨ ਕੀਤਾ ਕਿ ਜ਼ਰੂਰੀ ਏ ਬਾਬਾ ਜੀ ਦੀ ਵੀਡੀਓ ਬਣਾਉਣੀ ਸੀ ਮਨੁੱਖਤਾ ਲਈ, ਤੇ ਪਹੁੰਚੇ ਇਹਨਾਂ ਦੇ ਕੋਲ। ਬਾਕੀ ਚਲੋ ਮਾਲ ਡੰਗਰ ਦੀ ਵੀਡੀਓ ਵਿਖਾਈ ਦੀ ਆ, ਜਿੱਦਾਂ ਦੀ ਵੀ ਬਣਾਈ ਦੀ ਉੱਦਾਂ ਦੀ ਟਾਈਪ ਦੀ ਬਣਾਈ ਦੀ, ਕੋਈ ਇਹਨੂੰ ਵੱਧ ਘੱਟ ਤੋੜ ਫਰੋੜ ਕੇ ਨਹੀਂ ਬਣਾਈ ਜਾਂਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਕਿਸੇ ਗਰੀਬ ਪਰਿਵਾਰ ਦਾ ਭਲਾ ਹੋ ਜੇ ਤੇ ਜੋ ਸਤਿਗੁਰ ਦੇ ਘਰ ਆਪਾਂ ਨੂੰ ਵੀ ਢੋਈ ਮਿਲ ਜੇ। ਕਰ ਭਲਾ ਹੋਊ ਭਲਾ, ਅੰਤ ਭਲੇ ਦਾ ਭਲਾ। ਠੀਕ ਆ ਜੀ। ਇਹ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਜੋ ਵੱਧ ਤੋਂ ਵੱਧ ਸ਼ੇਅਰ ਕਰਨਾ, ਅੱਗੇ ਤੱਕ ਪਹੁੰਚਾਉਣਾ, ਜੋ ਇਸ ਜਥੇਦਾਰ ਸਾਹਿਬ ਦੀ ਆਵਾਜ਼ ਆ ਉਹ ਕਿਸੇ ਤੀਕਰ ਪਹੁੰਚੇ, ਐਨ ਆਰ ਆਈ ਵੀਰਾਂ ਤੱਕ ਜਾਂ ਕਿਸੇ ਵੀ ਕੋਈ ਵੀ ਸਤਿਗੁਰ ਨੇ ਜਿਹਨੂੰ ਮਤਲਬ ਕਿ ਮਾਇਆ ਬਖਸ਼ੀ ਆ ਜਾਂ ਕਿਸ ਤਰ੍ਹਾਂ ਵੀ, ਉਹ ਇਸ ਵੀਰ ਦੀ ਮਦਦ ਕਰ ਸਕੇ। ਤੇ ਦੱਸ ਰਹੇ ਨੇ ਕਿ ਇਹ ਲੱਤ ਤੇ ਸੱਟ ਲੱਗ ਗਈ, ਜੋ ਕਮਰੇ ਦੀ ਕੱਚੀ ਛੱਤ ਸੀ ਉਹਦੇ ਉੱਪਰ ਬਰਸਾਤ ਹੋਣ ਕਾਰਨ ਉੱਤੇ ਡੇਪੀ ਤੇ ਸੱਟ ਲੱਗ ਗਈ, ਜੋ ਲੱਤ ਕੱਟਣੀ ਪਈ। ਪੈਸਾ ਜੋ ਬਹੁਤ ਲੱਗ ਗਿਆ ਏ। ਗਰੀਬਾਂ ਘਰਾਂ 'ਚ ਕਿਹੜਾ ਕੋਈ ਜਮ੍ਹਾਂ ਹੁੰਦੇ ਨੇ, ਫੜ ਤੜ ਕੇ ਪੈਸਾ ਲੱਗਾ ਤੇ ਉਹ ਜਿਹੜਾ ਪੈਸਾ ਬਾਕੀ ਲਾਹੁਣ ਵਾਲਾ ਰਹਿ ਗਿਆ ਏ, ਵਿਆਜ ਵਿਊਜ ਪਈ ਪਈ ਜਾਂਦਾ ਏ। ਤੇ ਬਾਬਾ ਜੀ ਚਾਹੁੰਦੇ ਆ ਕੋਈ ਕੋਈ ਭੈਣ ਭਰਾ ਸਾਡੀ ਮਦਦ ਕਰੇ ਤੇ ਜੋ ਸਾਡਾ ਭਾਰ ਹੌਲਾ ਕਰਵਾਵੇ। ਬਾਕੀ ਆਓ ਵਧੇਰੇ ਜਾਣਕਾਰੀ ਲੈ ਕੇ ਦਈਏ ਤੇ ਫਰਜ਼ ਸਮਝਦੇ ਹੋਏ ਵੱਧ ਤੋਂ ਵੱਧ ਸ਼ੇਅਰ ਕਰਨਾ ਵੀਡੀਓ ਨੂੰ, ਕਿਉਂਕਿ ਭਲਾ ਜੇ ਕਿਸੇ ਦਾ। ਤੇ ਆਓ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਬਾਬਾ ਜੀ, ਠੀਕ ਜੀ ਹੁਣ?
ਹਾਂਜੀ।
ਠੀਕ ਆ ਜੀ। ਕੀ ਨਾਮ ਹੈ?
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ।
ਹਾਂਜੀ।
ਤੇ ਨਗਰ ਕਿਹੜਾ ਪਿੰਡ?
ਨਗਰ ਨਵਾਂ ਪਿੰਡ ਫਤਿਹਪੁਰ।
ਫਤਿਹਪੁਰ। ਬਾਈ ਲਾਡੀ ਦਾ ਹੀ ਪਿੰਡ ਆ।
ਹਾਂਜੀ ਹਾਂਜੀ।
ਹਾਂ, ਬਾਈ ਸ਼ਮਸ਼ੇਰ ਸਿੰਘ ਹੋਣੀ ਜੋ ਲਾਡੀ ਹੋਣੀ ਆਪਣੇ ਚੈਨਲ ਉੱਪਰ ਜੋ ਦੂਜੇ ਤੀਜੇ ਦਿਨ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਏ ਤੇ ਬਹੁਤ ਵਧੀਆ ਏ। ਇਹ ਵੀ ਬਾਈ ਹੋਣੀ ਜੋ ਪਸ਼ੂ ਖਰੀਦ ਕੇ ਆਪਾਂ ਨੂੰ ਬੜੇ ਤਰੀਕੇ ਭਾਅ ਦੇ ਨਾਲ ਦਿੰਦੇ ਨੇ। ਉਹਨਾਂ ਦਾ ਹੀ ਨਗਰ ਆ, ਉਹਨਾਂ ਦੇ ਨਗਰ ਤੋਂ ਹੀ ਉਹਨਾਂ ਹੁਕਮ ਕਰਕੇ ਵੀਡੀਓ ਜੋ ਬਣਾਉਣ ਲੱਗੇ ਆ। ਤੇ ਆਓ ਮਨੁੱਖਤਾ ਦੀ ਸਹਾਇਤਾ ਕਰੀਏ ਤੇ ਵੀਡੀਓ ਨੂੰ ਅੱਗੇ ਸ਼ੁਰੂ ਕਰੀਏ। ਹਾਂਜੀ, ਨਵਾਂ ਪਿੰਡ ਫਤਿਹਪੁਰ ਜੀ।
ਹਾਂਜੀ।
ਠੀਕ ਆ ਜੀ। ਇਹ ਕੀ ਕਾਰਨ ਬਣ ਗਿਆ ਇਹ ਸਿਸਟਮ ਸਾਰਾ ਦੱਸੋ, ਕੀ ਗੱਲ ਬਣ ਗਈ ਆ?
ਇਹ ਛੱਤ ਦੇ ਦੂਸਰੇ ਡਿੱਗਣ ਦੇ ਕਾਰਨ ਲੱਤ ਥੱਲੇ ਆ ਗਈ ਸੀ। ਹਾਂਜੀ।
ਇੱਥੇ ਮੰਜੇ ਤੇ ਬੈਠੇ ਹੋਗੇ ਨਾ, ਤੇ ਫਿਰ ਕਮਰਾ ਇੱਕ ਇਹ ਤੇ ਇੱਕ ਉੱਧਰ ਸੀ, ਉਹ ਫਿਰ ਵੱਡੇ ਦਾ ਹੈ ਭਰਾ ਦਾ, ਤੇ ਇਹ ਅੱਛਾ ਇੱਥੇ ਆਪਣਾ ਆਸਣ, ਤੇ ਇਹ ਕੀ ਕੱਚਾ ਸੀ
ਹਾਂਜੀ, ਮੰਜੇ 'ਤੇ ਬੈਠੇ ਸੀ। ਛੱਤ ਉੱਤੇ ਡਿੱਗ। ਹਾਂਜੀ। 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 ਹਾਂਜੀ, ਕੱਚੀ ਛੱਤ ਸੀ ਇਹਦੀ।
ਤੇ ਉਹ ਕੀ ਉੱਤੇ ਫਿਰ ਡੇਪੀ
ਹਾਂਜੀ, ਡਿੱਗ ਪਈ, ਲੱਤ ਥੱਲੇ ਆਣ ਕੇ ਦੂਸਰਾ ਟੁੱਟ ਗਈ।
ਟੁੱਟ ਗਈ ਆ।
ਹਾਂਜੀ, ਜਿਸ ਕਾਰਨ ਕੱਟਣੀ ਪਈ।
ਠੀਕ ਆ। ਤੇ ਇਹ ਵਾਹਵਾ ਟੈਂਕੇ ਗੋਡੇ ਤੋਂ ਉਤੋਂ। ਠੀਕ ਆ।
ਹਾਂਜੀ।
ਚੱਪਣੀ ਚੁੱਪਣੀ ਵੱਜ ਗਈ?
ਹਾਂਜੀ, ਬਾਕੀ ਬਚ ਗਈ ਸੀ।
ਚੱਪਣੀ ਤੋਂ ਥੱਲਿਓਂ ਕੱਟਣੀ ਪਈ ਆ।
ਹਾਂਜੀ, ਥੱਲੋਂ ਕੱਟਣੀ ਪਈ।
ਥੱਲਿਓਂ ਕੱਟਣੀ ਪਈ ਆ। ਤੇ ਛੱਤ ਤੇ ਸਾਰੇ ਬਾਕੀ ਤੁਹਾਡੀ ਜਾਨ ਨੂੰ ਤੇ ਫਿਰ ਸਤਿਗੁਰ ਨੇ ਕਿਰਪਾ ਕਰਕੇ ਰੱਖ ਲਿਆ ਨਾ, ਤੇ ਲੱਤ ਤੇ ਜਿਹੜੀ ਚਲੋ ਕੱਟਣੀ ਪਈ ਆ, ਤੇ ਜਿਹੜਾ ਵਜਨ ਇੱਕੇ ਰਾਂ ਜ਼ਿਆਦਾ ਪੈ ਗਿਆ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਲਾਡੀ ਭਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕੀ ਕਹਿਣਾ ਚਾਹੁੰਦੇ ਆਪਾਂ ਇਹਦੇ ਬਾਰੇ ਵੀਰ ਦੇ?
ਸੰਧੂ ਸਾਹਿਬ, ਆਪਾਂ ਤਾਂ ਇਹੋ ਕਹਿਣਾ ਚਾਹੁੰਦੇ ਆ ਜੀ, ਗਰੀਬ ਪਰਿਵਾਰ ਆ, ਆਪਣੇ ਨਗਰ ਤੋਂ ਹੀ ਆ।
ਹਾਂਜੀ ਹਾਂਜੀ
ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਜਿੰਨਾ ਵੀ ਕਿਸੇ ਤੋਂ ਹੋ ਸਕੇ ਵੀਰ ਦੀ ਸਹਾਇਤਾ ਕੀਤੀ ਜਾਵੇ।
ਹਾਂਜੀ, ਸਹਾਇਤਾ ਕੀਤੀ ਜਾਵੇ।
ਹਾਂਜੀ, ਸਹਾਇਤਾ ਕੀਤੀ ਜਾਵੇ।
ਤੇ ਵਾਹਵਾ ਪੈਸੇ ਪੂਸੇ ਲੱਗ ਗਏ ਹੋਣਗੇ।
ਹਾਂਜੀ, ਪੈਸੇ ਵਾਹਵਾ ਜ਼ਿਆਦਾ ਲੱਗੇ ਆ, ਵਿਆਜੀ ਵੂਜੀ ਚੁੱਕ ਚੁੱਕ ਕੇ ਲਾਏ ਨੇ।
ਹਾਂਜੀ
ਹਜੇ ਲੱਥਣ ਵਾਲੇ ਨੇ ਪੈਸੇ, ਉਹ ਵੀ ਵਿਆਜ ਵੂਜ ਪਈ ਜਾਂਦਾ ਥੋੜ੍ਹਾ ਜਿਹਾ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਔਖਾ ਸਿਸਟਮ ਹੋਇਆ ਪਿਆ।
ਹਾਂਜੀ। ਇੱਕ ਨਾਲ ਦੂਜੇ ਨੰਬਰ ਤੇ ਜੋ ਬੜੀ ਚੜ੍ਹਦੀ ਕਲਾ ਵਾਲਾ ਜੀਵਨ ਨਾਲ ਆ ਸਤਿਗੁਰਾਂ ਨੇ ਬਖਸ਼ਿਆ ਹੈ, ਬਾਣੀ ਬਾਣੇ ਦੇ ਧਾਰਨ ਗਿਆ, ਠੀਕ ਹੈ ਜੀ, ਗੁਰੂ ਮਹਾਰਾਜ ਨਾਲ ਜੁੜੇ ਆ ਤੇ ਚਲੋ ਬਹੁਤ ਚੰਗੀ ਗੱਲ ਆ।
ਹਾਂਜੀ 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 ਹਾਂਜੀ। ਧਾਰਨ।
ਫਿਰ ਵੀ ਗੁਰੂ ਪਾਤਸ਼ਾਹ ਨਾਲ ਜੁੜ ਕੇ ਜਿਹੜਾ ਰਹਿਣਾ ਹੈ, ਆਪਣਾ ਆਨੰਦ ਮਾਣਦੇ ਪਏ ਆ ਬਾਣੀ ਬਾਣੇ 'ਚ ਹੈ। ਤੇ ਕੀ ਹੁਣ ਤੁਸੀਂ ਬਾਬਾ ਜੀ ਕਹਿਣਾ ਚਾਹੁੰਦੇ ਜੋ ਆਪਣੇ ਸਰੋਤਿਆਂ ਭੈਣ ਭਰਾਵਾਂ ਨੂੰ?
ਇਹੀ ਕਹਿਣਾ ਚਾਹੁੰਦਾ ਕਿ ਦੂਸਰੇ ਮੇਰੀ ਮਦਦ ਕੀਤੀ ਜਾਵੇ।
ਹਾਂਜੀ,
ਹਾਂਜੀ, ਕਿ ਜੋ ਕਿ ਆਪਣਾ ਮੈਂ ਲੱਤ ਇਲਾਜ ਕਰਾ ਸਕਾਂ।
ਠੀਕ ਆ।
ਹਾਂਜੀ।
ਇਲਾਜ ਹੁਣ ਹੁਣ ਹੋ ਗਿਆ ਤੇ ਜਾਂ ਰਹਿੰਦਾ ਕੋਈ, ਕੀ ਕਾਰਨ ਦਾ?
ਆਪਣੇ ਲੱਤ ਲਵਾਉਣੀ ਹੈ।
ਲਾਉਣੀ ਨਵੀਂ ਇਹ, ਠੀਕ ਆ।
ਹਾਂ ਹਾਂਜੀ।
ਤੇ ਮਦਦ ਕੀਤੀ ਜਾਵੇ ਮਨੁੱਖਤਾ ਦੇ ਲਈ, ਸੇ ਸੇ- ਸੇਵਾ ਮੰਗਦੇ ਹੈਂ।
ਹਾਂਜੀ। ਹਾਂਜੀ।
ਤੇ ਜਿਹੜਾ ਆਪਣਾ ਕਨੈਕਟ ਨੰਬਰ ਆ, ਜਿਹੜਾ ਗੂਗਲ ਪੇ ਜਿਹਤੇ ਚੱਲਦਾ ਹੈ, ਜੇ ਕੋਈ ਭੈਣ ਭਰਾ ਆਪਣੇ ਨਾਲ ਕਨੈਕਟ ਕਰੇ, ਉਹ ਕੀ ਨੰਬਰ ਹੈ ਆਪਣਾ?
ਹਾਂਜੀ। ਨੱਬੇ ਚਾਰ ਉੱਨੀ ਛਿਆਲੀ ਚਾਰ ਤਿਹੱਤਰ, ਨੱਬੇ ਚਾਰ ਉੱਨੀ ਛਿਆਲੀ ਚਾਰ ਤਿਹੱਤਰ।
ਹਾਂਜੀ। ਨੱਬ ਤੇ ਆਪਣਾ ਇੱਕ ਵਾਰ ਨਾਮ ਦੱਸੀਏ ਸਾਰਾ ਭੈਣ ਭਰਾਵਾਂ ਨੂੰ।
ਨਾਮ Baljinder Singh, son of Sukha Singh.
Son of Sukha Singh, Mazhabi Sikh, ਤੇ ਪਿੰਡ ਨਵਾਂ ਪਿੰਡ ਫਤਿਹਪੁਰ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ। ਹਾਂਜੀ।
ਲਓ ਜੀ ਭਾਈ, ਮਨੁੱਖਤਾ ਦੀ ਵੱਧ ਤੋਂ ਵੱਧ ਵੀਰ ਨੂੰ ਸ਼ੇਅਰ ਕਰਿਓ। ਚਲੋ ਜਿੰਨੀ ਵੀ ਮਦਦ ਹੋਵੇ, ਕੋਈ ਹਜ਼ਾਰ ਦੀ, ਦੋ ਦੀ, ਪੰਜ ਦੀ, ਜਿੰਨੀ ਵੀ ਕੋਈ ਕਰ ਸਕਦਾ ਹੈ ਮਦਦ ਕਰਿਓ। ਤੇ ਬਾਕੀ ਕਿਉਂਕਿ ਇਹੋ ਜਿਹੀਆਂ ਆਪਾਂ ਨੂੰ ਜ਼ਰੂਰੀ ਆ, ਗੁਰੂ ਘਰ ਨਾਲ ਜੋ ਜੁੜੇ ਪ੍ਰੇਮ ਕਰਦੇ ਆ, ਉਹਨਾਂ ਦੀ ਮਦਦ ਕਰਨੀ ਚਾਹੀਦੀ ਵੈਸੇ, ਠੀਕ ਆ। ਤੇ ਸਾਡਾ ਫਰਜ਼ ਬਣਦੇ ਹੋਏ ਅਸੀਂ ਵੀਡੀਓ ਬਣਾਈ ਜਿੰਨੇ ਜੋ ਕਿ ਅਸੀਂ ਮਦਦ ਕਰਨ ਦੇ ਨਾਲ ਆ। ਤੇ ਨਾਲ ਭਾਜੀ ਲਾਡੀ ਹੋਣੀ ਆ ਜੋ ਉਹ ਵੀ ਖੜੇ ਆ।
ਹਾਂਜੀ ਹਾਂਜੀ।
ਤੇ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।